ਨਵੇਂ ਸਾਲ 2026 ਦੀ ਜਿਹੜੀ ਆਮਦ ਹੈਗੀ ਹੈ, ਉਹਦੇ ਲਈ ਪਟਿਆਲਾ ਪੁਲਿਸ, SP city Patiala Palwinder Singh Cheema, DSP city 1 Satnam Singh, SHO civil lines inspector Aman, SHO Kotwali inspector Jaspreet Kalon, incharge model town Ranjit Singh ਤੇ ਪੂਰੇ ਜ਼ਿਲ੍ਹੇ ਦੇ ਬਾਕੀ ਗਜ਼ਟਿਡ ਅਫਸਰਸ ਤੇ SHOs new year celebrations ਲਈ ਟੋਟਲੀ ਗੀਅਰਡ ਅਪ ਨੇ। ਇੱਥੇ ਮੈਂ ਦੱਸਣਾ ਚਾਹਾਂਗਾ ਕਿ 2000 ਦੇ ਲਾਗੇ ਪਟਿਆਲਾ ਪੁਲਿਸ ਦੇ ਮੁਲਾਜ਼ਮ ਜਿਹੜੇ ਆ, ਉਹ ਨਵੇਂ ਸਾਲ ਨੂੰ ਸ਼ਾਂਤਮਈ ਤਰੀਕੇ ਨਾਲ welcome ਕਰਨ ਲਈ, ਲੋਕਾਂ ਦੀ ਸਹੂਲਤ ਲਈ ਥਾਂ ਥਾਂ ਤੇ ਪੈਟਰੋਲਿੰਗ ਵੀ ਕਰ ਰਹੇ ਆ, ਨਾਕਾਬੰਦੀ ਵੀ ਕਰ ਰਹੇ ਆ। ਇੱਥੇ ਸ਼ਾਂਤਮਈ ਤਰੀਕੇ ਨਾਲ ਪ੍ਰੋਪਰ ਸੈਲੀਬ੍ਰੇਸ਼ਨਸ ਹੋਣ, ਪਰੰਤੂ ਕਿਸੇ ਵੀ ਪ੍ਰਕਾਰ ਦੀ ਹੁੱਲੜਬਾਜੀ, ਡਰੰਕਨ ਡਰਾਈਵਿੰਗ ਜਾਂ ਫੈਮਲੀਜ਼ ਨੂੰ ਪਰੇਸ਼ਾਨ ਕਰਨ ਦੀ ਕੋਈ ਗੁੰਜਾਇਸ਼ ਨਹੀਂ ਹੈਗੀ। ਅਸੀਂ ਚਾਹੁੰਦੇ ਹਾਂ ਕਿ ਨਵਾਂ ਸਾਲ ਸਾਰਿਆਂ ਦਾ ਖੁਸ਼ੀਆਂ ਭਰਾ ਆਵੇ, ਪਰੰਤੂ ਜੇਕਰ ਕੋਈ ਵੀ ਸ਼ਰਾਰਤੀ ਅਨਸਰ ਕਾਨੂੰਨ ਨੂੰ ਆਪਣੇ ਹੱਥ 'ਚ ਲਊਗਾ ਨਿਊ ਈਅਰ ਸੈਲੀਬ੍ਰੇਸ਼ਨ ਦੌਰਾਨ, ਤੇ ਸਖਤ ਕਾਰਵਾਈ ਜਿਹੜੀ ਅਮਲ 'ਚ ਲਿਆਂਦੀ ਜਾਊ।
ਸਰ, ਪਟਿਆਲੇ 'ਚ ਕਿਹੜੀ ਕਿਹੜੀ ਜਗ੍ਹਾ ਤੇ ਨਾਕਾ ਲਗਾਏ ਹੋਏ?
ਦੇਖੋ ਜੀ, ਮੈਂ ਜਿਵੇਂ ਪਹਿਲਾਂ ਦੱਸਿਆ ਕਿ ਸਾਰੇ ਪਟਿਆਲੇ ਜ਼ਿਲ੍ਹੇ 'ਚ ਟੋਟਲ ਨਾਕਾਬੰਦੀ ਹੈਗੀ। ਸਪੈਸ਼ਲ ਫੋਕਸ ਹੈਗਾ ਸਿਟੀ ਏਰੀਏ 'ਚ ਤੇ ਕਸਬਿਆਂ 'ਚ, ਜਿਵੇਂ ਕਿ ਰਾਜਪੁਰਾ, ਨਾਭਾ, ਸਮਾਣਾ, ਜਿੱਥੇ ਸੈਲੀਬ੍ਰੇਸ਼ਨਸ ਜ਼ਿਆਦਾ ਹੁੰਦੀਆਂ ਨੇ। ਬਟ ਅਦਰਵਾਈਜ਼ ਪਟਿਆਲਾ ਪੁਲਿਸ ਦਾ ਕਾਂਸਟੇਬਲ ਤੋਂ ਲੈ ਕੇ ਟਿਲ SSP rank ਜਿਹੜਾ ਆ, ਉਹ ਲੋਕਾਂ ਨੂੰ ਸੇਫ ਕਰਨ ਲਈ, ਸਿਕਿਉਰ ਕਰਨ ਲਈ ਅਸੀਂ ਸਾਰੇ ਬਾਹਰ ਹਾਂ ਤੇ ਅਸੀਂ ਇਨਸ਼ੋਰ ਕਰਾਂਗੇ ਕਿ ਪਟਿਆਲੇ ਜ਼ਿਲ੍ਹੇ 'ਚ ਨਵੇਂ ਸਾਲ ਦੀ ਸੈਲੀਬ੍ਰੇਸ਼ਨਸ ਦੌਰਾਨ ਕਿਸੇ ਪ੍ਰਕਾਰ ਦੀ ਵੀ ਅਣਸੁਖਾਵੀਂ ਘਟਨਾ ਜਿਹੜੀ ਉਹ ਨਾ ਵਾਪਰੇ।
ਸਰ, ਜਿਸ ਤਰ੍ਹਾਂ
ਸਰ, ਪੂਰੀ ਰਾਤ ਫੋਰਸ ਤੈਨਾਤ ਰਹੂਗੀ? ਜਿਸ ਤਰ੍ਹਾਂ ਸਾਨੂੰ ਪਤਾ ਲੱਗੇ ਵੀ ਤੜਕਸਾਰ ਤੱਕ ਡਿਊਟੀ ਲੱਗੀ
ਹਾਂਜੀ। ਦੇਖੋ, ਦੇਰ ਰਾਤ ਤੱਕ, ਤੜਕਸਾਰ ਤੱਕ ਡਿਊਟੀਆਂ ਲੱਗੀਆਂ ਨੇ ਤੇ ਅਸੀਂ ਇਨਸ਼ੋਰ ਕਰਾਂਗੇ ਕਿ ਜਦ ਤੱਕ ਲਾਸਟ ਸਿਟੀਜ਼ਨ ਨਿਊ ਈਅਰ ਨੂੰ ਸੈਲੀਬ੍ਰੇਟ ਕਰਕੇ ਆਪਦੇ ਘਰਾਂ 'ਚ ਨਹੀਂ ਪਹੁੰਚ ਜਾਂਦਾ, ਉਦੋਂ ਤੱਕ ਪਟਿਆਲਾ ਪੁਲਿਸ ਤਤਪਰਤਾ ਨਾਲ ਜਿਹੜੀ ਆ ਆਪਣੀ ਡਿਊਟੀ ਨਿਭਾਊਗੀ।
ਜੀ।
ਸਰ, ਹੋਟਲਾਂ ਕਲੱਬਾਂ ਨੂੰ ਵੀ ਮੈਸੇਜ ਦਿੱਤੇ ਗਏ ਨੇ ਕਿ ਕੋਈ?
ਦੇਖੋ ਜੀ, ਇਹਦੇ 'ਚ ਡਿਪਟੀ ਕਮਿਸ਼ਨਰ ਆਫਿਸ ਵੱਲੋਂ ਕੁਝ ਆਪਣੇ ਹੋਟਲਸ ਵਗੈਰਾ ਨੂੰ ਅੱਜ ਦੇ ਦਿਨ ਲਈ ਸਪੈਸ਼ਲ ਲਾਇਸੈਂਸ ਵੀ ਅਲਾਟ ਹੁੰਦੇ ਆ, ਪਰੰਤੂ ਜਿੱਥੇ ਵੀ ਬਿਨਾਂ ਕਿਸੇ ਲਾਇਸੈਂਸਿੰਗ ਪਾਲਿਸੀ ਨੂੰ ਫੋਲੋ ਕੀਤੇ ਗੈਰ ਕਾਨੂੰਨੀ ਢੰਗ ਨਾਲ ਪਬਲਿਕ ਪਲੇਸ ਤੇ ਸ਼ਰਾਬਖੋਰੀ ਕਰਕੇ ਹੁੱਲੜਬਾਜੀ ਕੀਤੀ ਜਾਊਗੀ ਤੇ ਅਸੀਂ ਪਰਚਾ ਵੀ ਦੇਵਾਂਗੇ ਤੇ ਅਸੀਂ ਅੰਦਰ ਵੀ ਦੇਵਾਂਗੇ।